ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਤੀਸਰੇ ਦਿਨ ਵੱਖ-ਵੱਖ ਕਿਸਾਨ ਆਗੂਆਂ, ਮਜ਼ਦੂਰ ਜਥੇਬੰਦੀਆਂ, ਕਲੱਬਾਂ ਅਤੇ ਪੰਚਾਇਤਾਂ ਦੇ ਆਗੂਆਂ ਤੇ ਵਰਕਰਾਂ ਆਦਿ ਨੇ ਹਿੱਸਾ ਲਿਆ। ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਆਗੂ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਐਡਵੋਕੇਟ ਸੰਜੀਵ ਕੁਮਾਰ ਭੌਰਾ, ਡਾਕਟਰ ਸੰਜੀਵ ਕੁਮਾਰ, ਲਾਡੀ ਮਹਿਸਮਪੁਰ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਜਸਵੰਤ ਬੋਧ ਆਦਿ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ। 10 ਜੁਲਾਈ ਨੂੰ ਬੀਡੀਪੀਓ ਫਿਲੌਰ ਦੀ ਅਰਥੀ ਫੂਕ ਕੇ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ 15 ਜੁਲਾਈ ਨੂੰ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ, ਜਿਸ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਕੀਤੀ ਜਾਵੇਗੀ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ, ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਨੇ ਕਿਹਾ, ਸਾਨੂੰ ਜਿੰਨਾ ਸਮਾਂ ਪਾਣੀ ਦੀ ਨਿਕਾਸੀ ਦਾ ਯੋਗ ਹੱਲ ਨਹੀਂ ਹੋ ਜਾਂਦਾ, ਓਨਾ ਸਮਾਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਵਰਕਰ ਪੱਕੇ ਧਰਨੇ ਵਿੱਚ ਸ਼ਮੂਲੀਅਤ ਕਰਦੇ ਰਹਿਣਗੇ। ਇਸ ਮੌਕੇ ਜਨਰਲ ਮਜ਼ਦੂਰ ਯੂਨੀਅਨ ਪਰਵਿੰਦਰ ਫਲਪੋਤਾ, ਸਿਕੰਦਰ ਸੰਧੂ ਆਦਿ ਆਗੂਆਂ ਵੱਲੋਂ ਧਰਨੇ ਵਿੱਚ ਸ਼ਮੂਲੀਅਤ ਕੀਤੀ ਅਤੇ ਸਹਿਯੋਗ ਦੇਣ ਦਾ ਐਲਾਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਢੇਸੀ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਪ੍ਰਧਾਨ। ਜੋ ਅੱਜ ਧਰਨਾ ਬੀਡੀਓ ਦਫ਼ਤਰ ਲੱਗਾ ਜੀ, ਲੋਕ ਇਨਸਾਫ਼ ਮੰਚ, ਬਹੁਤ ਸ਼ਲਾਘਾਯੋਗ ਕਦਮ ਆ। ਜਿਵੇਂ ਕਿ ਇਹਨਾਂ ਨੇ ਇਹ ਮੰਚ ਬਣਾਇਆ, ਮੈਂ ਉਸ ਦਿਨ ਤੋਂ ਹੀ ਦੁਆਬਾ ਯੂਨੀਅਨ ਵੱਲੋਂ ਸਮਰਥਨ ਕਰਦਾ ਹਾਂ। ਬਹੁਤ ਸ਼ਲਾਘਾਯੋਗ ਕਦਮ ਚੱਲਦੇ ਆ। ਤੇ ਜੋ ਹੁਣ ਮਈਆ ਭਗਵਾਨ ਜੀ ਦੇ ਦਰਬਾਰ ਮੂਹਰੇ ਗੰਦੇ ਪਾਣੀ ਦਾ ਨਿਕਾਸੀ ਪੈ ਰਹੀ ਆ ਜੀ, ਉਹ ਬਹੁਤ ਮੰਦਭਾਗੀ ਆ, ਕਿਉਂਕਿ ਸਾਂਝਾ ਦਰਬਾਰ ਆ, ਸਾਰਿਆਂ ਦਾ ਦਰਬਾਰ ਆ, ਸਾਰੇ ਲੋਕ ਆਪਾਂ ਮੰਨਦੇ ਆ। ਮੈਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਪਾਣੀ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਕਰਾਂਗੇ। ਤੇ ਦੁਆਬਾ ਯੂਨੀਅਨ ਸਾਰੀ ਇਹਨਾਂ ਨਾਲ ਸਹਿਮਤ ਆ ਤੇ ਡਟ
ਜੈ ਭੀਮ, ਲਾਲ ਸਲਾਮ। ਇਹ ਜੋ ਮਸਲਾ ਫਿਲੌਰ ਹਲਕੇ ਦਾ ਲੋਕ ਇਨਸਾਫ ਮੰਚ ਵੱਲੋਂ ਉਠਾਇਆ ਗਿਆ, ਜੋ ਕਿ ਗੰਦੇ ਪਾਣੀ ਦੇ ਨਾਲ ਸੰਬੰਧਿਤ ਆ, ਸਾਡੇ ਹਲਕੇ ਦਾ ਨਹੀਂ, ਪੂਰੇ ਪੰਜਾਬ ਦਾ ਜੋ ਮਸ਼ਹੂਰ ਡੇਰਾ, ਜਿਹਨੂੰ ਅਸੀਂ ਮਈਆ ਭਗਵਾਨ ਦੇ ਡੇਰੇ ਦੇ ਨਾਂ ਦੇ ਨਾਲ ਜਾਣਦੇ ਹਾਂ, ਉਹਦੇ ਸਾਹਮਣੇ ਜੋ ਗੰਦੇ ਪਾਣੀ ਦਾ ਮਸਲਾ ਬਹੁਤ ਲੰਬੇ ਸਮੇਂ ਤੋਂ ਲਟਕਦਾ ਜਾ ਰਿਹਾ, ਉਹਦੇ ਇਸ ਮਸਲੇ ਦੇ ਸੰਬੰਧ ਵਿੱਚ ਅਸੀਂ ਜਨਰਲ ਮਜ਼ਦੂਰ ਯੂਨੀਅਨ, ਜਿਹੜੀ ਕਿ ਜਿਹਦੇ ਮੈਂ ਜ਼ਿਲ੍ਹਾ ਸੈਕਟਰੀ ਹੋਣ ਦੇ ਨਾਤੇ ਤੇ ਮੇਰੇ ਨਾਲ ਸਿਕੰਦਰ ਸੰਧੂ ਜੀ ਪ੍ਰਧਾਨ ਤੇ ਸਾਡੇ ਸੀਨੀਅਰ ਸਾਥੀ ਰਿਸ਼ਪਾਲ ਕੈਲੇ ਜੀ, ਉਹਨਾਂ ਨੇ ਇੱਕ ਸਾਂਝੇ ਬਿਆਨ ਦੇ ਵਿੱਚ ਅਸੀਂ ਇਹ ਅਪੀਲ ਕਰਦੇ ਹਾਂ, ਸਾਰਿਆਂ ਨੂੰ ਭਰੋਸਾ ਦਿੰਦੇ ਹਾਂ ਕਿ ਅਸੀਂ ਇਸ ਸੰਘਰਸ਼ ਦਾ ਤਹਿ ਦਿਲੋਂ ਪੂਰਾ ਸਮਰਥਨ ਕਰਾਂਗੇ, ਜੋ ਕਿ ਲੋਕ ਮਸਲੇ ਚਾਹੇ ਉਹ ਕੋਈ ਵੀ ਹੋਣ, ਜਨਰਲ ਮਜ਼ਦੂਰ ਯੂਨੀਅਨ ਹਰੇਕ ਮਸਲੇ ਨੂੰ ਮੋਹਰੀ ਰੋਲ ਅਦਾ ਹੋ ਕੇ ਉਹਨਾਂ ਮਸਲਿਆਂ ਦੀ ਲੜਾਈ ਲੜ ਰਿਹਾ, ਚਾਹੇ ਉਹ ਮਜ਼ਦੂਰਾਂ ਦੇ ਧੱਕੇ ਦੇ ਖਿਲਾਫ ਕੋਈ ਮਸਲਾ ਹੋਵੇ। ਇਸੇ ਤਰ੍ਹਾਂ ਜਦੋਂ ਅਸੀਂ ਫਿਲੌਰ ਹਲਕੇ ਦੇ ਵਿੱਚ ਦੇਖਦੇ ਹਾਂ ਕਿ ਸਾਡਾ ਬਹੁਤ ਹੀ ਸਤਿਕਾਰਯੋਗ ਜੋ ਡੇਰਾ, ਜਿਹਨੂੰ ਕਿ ਪੂਰੀ ਦੁਨੀਆ ਦੇ ਵਿੱਚ ਮੰਨਿਆ ਜਾਂਦਾ, ਉਹਦੇ ਨਾਲ ਸੰਬੰਧਿਤ ਗੰਦੇ ਪਾਣੀ ਦਾ ਜੋ ਮਸਲਾ ਹੈ, ਉਹ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਉਹਦਾ ਹੱਲ ਨਹੀਂ ਕੀਤਾ ਗਿਆ। ਵਾਰ-ਵਾਰ ਭਰੋਸਾ ਦੇਣ ਦੇ ਬਾਵਜੂਦ ਸਾਡੇ ਲੋਕਾਂ ਨੂੰ, ਸਾਡੀਆਂ ਜਥੇਬੰਦੀਆਂ ਨੂੰ, ਸਾਡੇ ਜੋ ਮੰਚ ਬਣਾਏ ਗਏ, ਜਿਵੇਂ ਕਿ ਲੋਕ ਇਨਸਾਫ ਮੰਚ ਹੋ ਗਿਆ, ਇਹਨਾਂ ਵੱਲੋਂ ਇਹ ਸੰਘਰਸ਼ ਲਗਾਤਾਰ ਲੜਿਆ ਜਾ ਰਿਹਾ। ਮੈਂ ਆਪਣੇ ਵੱਲੋਂ ਜ਼ਿਲ੍ਹਾ ਸੈਕਟਰੀ ਜਨਰਲ ਮਜ਼ਦੂਰ ਯੂਨੀਅਨ ਪਰਵਿੰਦਰ ਸਿੰਘ ਫਲਪੋਤਾ, ਇਹ ਸਾਰਿਆਂ ਨੂੰ ਇਹ ਭਰੋਸਾ ਦਿਵਾਉਣਾ ਕਿ ਇਸ ਸੰਘਰਸ਼ ਦੇ ਵਿੱਚ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਸੰਘਰਸ਼ ਨੂੰ ਜਿੱਤ ਵੱਲ ਲੈ ਕੇ ਜਾਵਾਂਗੇ। ਇੰਨਾ ਸ਼ਬਦਾਂ ਦਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜੈ ਸ਼੍ਰੀ।